ਇਹ ਜਿਹੜੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਹੈ ਇਹ ਮੁਗਲਾਂ ਦੀ ਸਰਕਾਰ ਨਾਲੋਂ ਵੀ ਬੱਤਰ ਹੋ ਕੇ ਪੇਸ਼ ਆ ਰਹੀ ਹੈ ਔਰ ਹਰ ਤਰ੍ਹਾਂ ਦਾ ਤਰੀਕੇ ਦੇ ਨਾਲ ਜਲੀਲ ਕਰਨ ਦੀ ਬਦਨਾਮ ਕਰਨ ਦੀ ਔਰ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕਰ ਵੀ ਰਹੇ ਹਨ ਔਰ ਇਹ ਕੋਈ ਤਰੀਕਾ ਨਹੀਂ ਡੈਮੋਕ੍ਰੇਸੀ ਦੇ ਵਿੱਚ ਲੋਕਤੰਤਰ ਦੇ ਵਿੱਚ ਕਿ ਬਿਨਾ ਕਿਸੇ ਗੱਲ ਤੋਂ ਨਜਾਇਜ਼ ਤੱਕੇ ਨਾਲ ਕੇਸ ਬਣਾਉਣ ਦੀ ਕੋਸ਼ਿਸ਼ ਕਰਦੇ ਆ ਪਾਣੀ ਵਿੱਚ ਲਾਠੀਆਂ ਮਾਰਦੇ ਆ ਮੈਂ ਜੋ ਸਵੇਰੇ ਪ੍ਰੈਸ ਕਾਨਫਰੰਸ ਕੀਤੀ ਹੈ ਮੈਂ ਅੱਜ ਹੁਣ ਵੀ ਉਸੇ ਤੇ ਖੜਾ ਹਾਂ ਜੋ ਇਹਨਾਂ ਨੇ ਕਰਨਾ ਮੇਰੇ ਨਾਲ ਕਰ ਲਵੇ ਮੇਰੇ ਪਾਸ ਜੋ ਹੈ ਉਹ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਇਸ ਤੋਂ ਇਲਾਵਾ ਜੇ ਕੋਈ ਹੋਵੇ ਤਾਂ ਮੈਂ ਜਿੱਥੇ ਕਹੇ ਸਰਕਾਰ ਦੇ ਨੌਕਰਨ ਤਿਆਰ ਆ ਲੇਕਿਨ ਮੈਨੂੰ ਖੜਾ ਕਰੇ ਜਾਦੇ ਕਿ ਆ 250 ਕਿਲੇ ਤੇਰੇ ਆ ਜਿਹੜੇ ਵੋਟਾਂ ਦੇ ਪਹਿਲਾਂ ਕਹਿੰਦੇ ਸੀ ਜਿਹੜੇ ਕਹਿੰਦੇ ਸੀ ਕਿ ਜੀ ਇਹਦੇ ਮੁੰਡਿਆਂ ਕੋਲ 4.5 ਲੱਖ ਕਰੋੜ ਦੀਆਂ ਗੱਡੀਆਂ ਆ ਉਹ ਮੈਨੂੰ ਹੁਣ ਗੱਡੀਆਂ ਦੱਸਣ ਕਿੱਥੇ ਆ ਜਿਹੜੇ ਕਹਿੰਦੇ ਸੀ ਇਹਦੇ ਪਾ 170 ਕਰੋੜ ਦੀ ਜਾਇਦਾਦ ਆ ਦੱਸਣ ਹੁਣ ਕਿੱਥੇ ਆ ਇਸ ਕਰਕੇ ਮੈਂ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦੇ ਉਸੇ ਤਰੀਕੇ ਦੇ ਨਾਲ ਕੰਮ ਕਰਦਾ ਰਹਾਂਗਾ ਪ੍ਰਮਾਤਮਾ ਜਿੰਦਗੀ ਬਖਸ਼ੇ ਮੈਨੂੰ ਮਾਰ ਨਹੀਂ ਸਕਦੇ ਕੋਸ਼ਿਸ਼ ਜ਼ਰੂਰ ਕਰਨਗੇ ਮੈਂ ਕਹਤਾਂ ਕਿ ਕੇਸਾਂ ਕੁਸਾਂ ਨਾਲ ਨਹੀਂ ਕੁਝ ਬਣਨਾ ਜੇ ਕਰਨਾ ਹੈ ਜੇ ਤੋਤੇ ਹੋ ਸਕਦਾ ਤਾਂ ਪਰ ਮੂਸੇ ਵਾਲਾ ਕੰਮ ਕਰਕੇ ਦੇਖ ਲਓ ਹੋਰ ਤੁਹਾਡੇ ਕੁਝ ਨਹੀਂ ਹੋਣਾ ਮੇਰਾ ਉਹ ਨਾ ਅੱਜ ਜਿਹੜੀ ਪੁੱਛ ਗਈ ਸੀ